ਇਹ ਤੇ ਜੀ ਦੋਗਲੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੁਛ ਟਾਈਮ ਇਹਨਾਂ 10 15 ਸਾਲ ਸਰਕਾਰ ਵੀ ਚਲਾਈ, ਉਸ ਟਾਈਮ ਵੀ ਬੰਦੀ ਸਿੰਘ ਅੰਦਰ ਸੀ। ਉਸ ਟਾਈਮ ਜੇ ਕੋਸ਼ਿਸ਼ ਕਰਦੇ ਜਾਂ ਦਿਲ ਤੋਂ ਚਾਹੁੰਦੇ ਹੁੰਦੇ ਤੇ ਉਹਨਾਂ ਨੂੰ ਬਾਹਰ ਰਿਹਾਈ ਹੋ ਸਕਦੀ ਸੀ। ਹੁਣ ਵੀ ਚਲੋ ਅਸੀਂ ਸੋਚਿਆ ਸ਼ਾਇਦ ਬੀਤੇ ਤੋਂ ਸਭ ਸਿੱਖ ਕੇ ਬਾਹਰ ਆ ਗਏ ਮਤਲਬ ਸਰਕਾਰ ਤੋਂ, ਤੇ ਸ਼ਾਇਦ ਹੁਣ ਹੀ ਇਹਨਾਂ ਨੂੰ ਜਾਗ ਆ ਜੇ ਵੀ ਕੌਮ ਦੀ ਗੱਲ ਕਰ ਲਈਏ, ਪਰ ਮੈਨੂੰ ਲੱਗਦਾ ਉੱਤੋਂ ਉੱਤੋਂ ਕਰਦੇ ਸਭ ਕੁਝ ਇਹ, ਕਿਉਂਕਿ ਜੇ ਹੁਣ ਅੰਮ੍ਰਿਤਪਾਲ ਸੇ ਖੜਾ ਹੋਏ ਸੀਗੇ ਤੇ ਜੇ ਨਾ ਖੜਾ ਕਰਦੇ ਤੇ ਫਿਰ ਲੋਕਾਂ ਨੂੰ ਲੱਗਦਾ ਕਿ ਠੀਕ ਹੈ ਕਿ ਪੰਥ ਦੀ ਗੱਲ ਕਰਦੇ, ਬੰਦੀ ਸਿੰਘਾਂ ਨੂੰ ਛੁਡਾਉਣਾ ਚਾਹੁੰਦੇ। ਨਹੀਂ, ਇਹ ਤੇ ਜੀ ਸਾਡੀ ਉਮੀਦ ਤੋਂ ਬਾਹਰੀ ਗੱਲ ਹੈ। ਲੋਕ ਆਪਣੇ ਆਪ ਹੀ ਆ ਰਹੇ, ਅਸੀਂ ਤੇ ਕੋਈ ਉਹਨਾਂ ਨੂੰ ਖਾਲੀ ਅਪੀਲ ਕੀਤੀ ਹੈ, ਕੋਈ ਅਸੀਂ ਤੇ ਕੋਈ ਉਹਨਾਂ ਨੂੰ ਸਾਧਨ ਨਹੀਂ ਦੇ ਸਕਦੇ ਜਾਂ ਉਹਨਾਂ ਨੂੰ ਪੈਸੇ ਦੇ ਕੇ ਨਹੀਂ ਲਿਆ ਸਕਦੇ। ਲੋਕਾਂ 'ਚ ਉਹ ਰੋਸ ਆ, ਲੋਕਾਂ ਨੂੰ ਪਤਾ ਵੀ ਸਾਡੀ ਕੌਮ ਨਾਲ ਧੱਕਾ ਹੋ ਰਿਹਾ। ਤੇ ਹੁਣ ਇਹ ਚੀਜ਼ ਹੈ ਕਿ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਬਹੁਤ ਸੁਨਹਿਰੀ ਮੌਕਾ ਵਾ, ਕਿਉਂਕਿ ਜਦੋਂ ਪਾਵਰ ਸਾਡੇ ਹੱਥ 'ਚ ਹੈ।